ਇਹ ਪਵਨ ਸਥਾਨ ਦਾ ਜਲ ਜਿਹੜਾ Bauli Sahib ਦਾ ਜੀ, ਇਹ ਧਰਤੀ ਤੋਂ ਬਾਰਾਂ ਤੇਰਾਂ ਫੁੱਟ ਉੱਪਰ ਚੱਲ ਰਿਹਾ। ਦੇਖੋ, ਇਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦੀ ਕਲਾ ਵਰਤ ਰਹੀ ਹੈ ਇੱਥੇ। ਇਹ ਅਸੀਂ ਸਾਨੂੰ ਇੱਥੇ ਚਾਲੀ ਸਾਲ ਹੋ ਗਏ ਮੈਨੂੰ ਲਗਭਗ ਇੱਥੇ ਆਉਂਦੇ ਜੀ।
ਤੁਹਾਨੂੰ ਚਾਲੀ ਸਾਲ ਹੋ ਚੁੱਕੇ ਹੈ, ਕਿਆ ਬਾਤ ਹੈ
ਚਾਲੀ ਸਾਲ ਹੋ ਗਏ ਜੀ। ਸਾਡੇ ਸਾਹਮਣੇ ਇਮਾਰਤ ਬਣੀ ਹੈ ਜੀ। ਜਿਸ ਟਾਈਮ ਅਸੀਂ ਛੋਟੇ ਹੁੰਦੇ ਇੱਥੇ ਪੜ੍ਹਦੇ ਹੁੰਦੇ ਸੀ ਸਕੂਲ, ਤੇ ਸਾਡੇ ਅੰਦਰ ਗੁਰਦੁਆਰਾ ਸਾਹਿਬ 'ਚ ਜਲ ਆ ਜਾਂਦਾ ਸੀ ਅੰਦਰ।
ਜੀ।
ਫਿਰ ਮੈਡਮਾਂ ਸਾਨੂੰ ਭੇਜਦੀਆਂ ਹੁੰਦੀਆਂ ਸੀ ਵੀ ਜਾਓ ਉੱਥੇ ਜਲ ਕੱਢੋ। ਫਿਰ ਬਾਬੇ ਕਾਰ ਸੇਵਾ ਵਾਲੇ ਨੇ ਇਹ ਬੌਲੀ ਸ- ਮਤਲਬ ਪੁਰਾਤਨ ਸਥਾਨ ਨਵਾਂ ਬਣਾਇਆ ਜੀ।
ਸਤਿਗੁਰਾਂ ਨੇ ਵਰ ਦਿੱਤੇ, ਜਿਹੜਾ ਵੀ Bauli Sahib ਦਾ ਜਲ ਛਕੇਗਾ, ਪਾਵਨ ਸਥਾਨ ਤੇ ਪਹੁੰਚੇਗਾ, ਤੇ ਇਹਨਾਂ ਦੀਆਂ ਮਨੋਕਾਮਨਾਵਾਂ ਪੂਰਨ ਹੋਣਗੀਆਂ, ਤੇ ਇਹਨਾਂ ਦੇ ਦੁੱਖ ਦੂਰ ਹੋਣਗੇ।
ਪਹਿਲਾਂ ਇੱਕ ਵਾਰੀ ਦਰਸ਼ਨ ਕਰ ਸਕਦੇ ਹੋ Bauli Sahib ਦੇ, ਕਿਉਂਕਿ ਅੱਜ ਵੀ ਇਸ ਜਲ ਨੂੰ ਛਕ ਕੇ ਸੰਗਤ ਨਿਹਾਲ ਹੁੰਦੀ ਹੈ ਤਾਂ ਦੁੱਖ ਦਰਦ ਦੂਰ ਹੁੰਦੇ ਹੈ। ਹਿੰਦੂ ਵੀਰ ਹੈ, ਪਰ ਡੇਲੀ ਚੌਦਾਂ ਸਾਲ ਤੋਂ ਇਹ ਜਲ ਲੈ ਕੇ ਆਪਣੀ ਦੁਕਾਨ ਤੇ ਛਿੱਟਾ ਦਿੰਦੇ ਨੇ ਤਾਂ ਜੋ ਕਾਰੋਬਾਰ ਵਧੀਆ ਹੋ ਸਕੇ, ਪਰਿਵਾਰ ਤੰਦਰੁਸਤ ਰਹਿ ਸਕੇ।
ਸਾਡੇ ਰਿਸ਼ਤਿਆਂ 'ਚ ਕੋਈ ਨਹੀਂ ਦਰਾਰ ਪਾ ਸਕਦਾ ਜੀ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਭਰਾ ਨੇ, ਸਭ ਇੱਕੋ ਦੂਜੇ ਨਾਲ।
ਬਹੁਤ ਵੱਡੀ ਸੰਖਿਆ ਦੇ ਵਿੱਚ, ਤਾਦਾਦ ਦੇ ਵਿੱਚ ਸੰਗਤਾਂ ਪਾਵਨ ਸਥਾਨ ਤੇ ਹਾਜ਼ਰੀਆਂ ਭਰਦੀਆਂ ਨੇ। ਜਦੋਂ ਸਤਿਗੁਰੂ ਜੀ ਦਿੱਲੀ ਵੱਲ ਨੂੰ ਜਾ ਰਹੇ ਨੇ, ਇਸ ਪਾਵਨ ਸਥਾਨ ਜਿੱਥੇ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ, ਗੁਰਦੁਆਰਾ ਮੰਜੀ ਸਾਹਿਬ, ਇੱਥੇ ਸਤਿਗੁਰਾਂ ਨੇ ਰਾਤਰੀ ਵਿਸ਼ਰਾਮ ਕੀਤਾ। ਇੱਥੋਂ ਦੀ ਸੰਗਤਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ ਇੱਥੇ ਪੀਣ ਵਾਲੇ ਜਲ ਦੀ ਬੜੀ ਕਿੱਲਤ ਹੈ, ਕਿਰਪਾ ਕਰੋ ਜਲ ਦੀ ਦਾਤ ਬਖਸ਼ੋ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸੋਲਾਂ ਸੌ ਬਾਰਾਂ ਈਸਵੀ ਦੇ ਵਿੱਚ ਇਸ ਪਾਵਨ ਸਥਾਨ ਤੇ Bauli Sahib ਦਾ ਆਪਣੇ ਹੱਥੀਂ ਟੱਕ ਲਾਇਆ। ਇੱਥੋਂ ਸੇਵਾ ਆਰੰਭ ਕਰਾ ਕਰਕੇ ਸਤਿਗੁਰਾਂ ਨੇ ਅਗਲੇ ਦਿਨ ਇੱਥੋਂ ਚਾਲੇ ਪਾਏ ਨੇ। ਮੇਨ ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਸਾਹਿਬ ਨੂੰ ਜਾਂਦਿਆਂ ਹੋਇਆਂ ਸੰਗਤਾਂ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀਆਂ ਨੇ। ਰਾਤ ਨੂੰ ਰੁਕਣ ਦਾ ਬਹੁਤ ਸੁਚੱਜਾ ਜਿਹੜਾ ਪ੍ਰਬੰਧ ਹੈ, ਗੁਰੂ ਕਾ ਲੰਗਰ ਚੌਵੀ ਘੰਟੇ ਚੱਲਦਾ ਹੈ, ਹੋਰ ਵੀ ਬਹੁਤ ਸਹੂਲਤਾਂ ਪਾਵਨ ਸਥਾਨ ਤੇ ਮੌਜੂਦ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਜੋ ਵੀ ਲੋੜਵੰਦ ਸੰਗਤਾਂ ਨੇ ਉਹ ਪਾਵਨ ਸਥਾਨ ਤੇ ਪਹੁੰਚ ਸਕਦੀਆਂ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਪਵਿੱਤਰ ਧਰਤੀ ਸ਼ਹਿਰ Ambala ਵਿਖੇ ਮੌਜੂਦ ਹਾਂ, ਜਿੱਥੇ ਗੁਰਦੁਆਰਾ ਮੰਜੀ ਸਾਹਿਬ ਸ਼੍ਰੀ Bauli Sahib ਵਿਖੇ ਆ। ਗੁਰੂ ਹਰਗੋਬਿੰਦ ਪਾਤਸ਼ਾਹ ਦੀਨ ਦੁਨੀ ਦੇ ਮਾਲਕ, ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ, ਜਿੱਥੇ ਅੱਜ ਵੀ ਸੰਗਤਾਂ ਬੜੇ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋਣ ਪਹੁੰਚਦੀ ਹੈ। ਜਦ ਦਿੱਲੀ ਵਿਖੇ ਹਰਗੋਬਿੰਦ ਪਾਤਸ਼ਾਹ ਜੀ ਜਾਂਦੇ ਨੇ ਬਵੰਜਾ ਰਾਜਿਆਂ ਨੂੰ ਛੁਡਾਉਣ ਦੇ ਲਈ, ਤਾਂ ਉਸ ਵੇਲੇ ਇਸ ਸ਼ਹਿਰ Ambala ਵਿਖੇ ਇਸ ਜਗ੍ਹਾ ਤੇ ਇੱਕ ਦਿਨ ਪੜਾਅ ਕਰਦੇ, ਇੱਕ ਦਿਨ ਰਹਿੰਦੇ ਆ। ਉਸ ਦੇ ਨਾਲ ਨਾਲ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਚਰਨ ਛੋਹ ਪ੍ਰਾਪਤ ਇਹ ਧਰਤੀ, ਇਹ ਗੁਰਦੁਆਰਾ ਸਾਹਿਬ। ਪਹਿਲਾਂ ਤਾਂ ਇਹ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ, ਕਿਉਂਕਿ ਜਦ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਛੇਵੀਂ ਪਾਤਸ਼ਾਹ ਜੀ ਇੱਥੇ ਪਹੁੰਚੇ ਤਾਂ ਸੰਗਤਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਇੱਥੇ ਪਾਣੀ ਦੀ ਬਹੁਤ ਕਿੱਲਤ ਹੈ। ਤਾਂ ਉਸ ਦੇ ਲਈ ਗੁਰੂ ਮਹਾਰਾਜ ਜੀ ਨੇ ਜਦ ਟੱਕ ਲਾ ਕੇ ਇਹ ਗੱਲ ਆਖੀ ਕਿ Bauli Sahib ਦੀ ਖੁਦਾਈ ਸ਼ੁਰੂ ਕੀਤੀ ਜਾਵੇ, ਤੇ ਇਹ ਗੱਲ ਆਖ ਕੇ ਗੁਰੂ ਪਾਤਸ਼ਾਹ ਜੀ ਦਿੱਲੀ ਵੱਲ ਨੂੰ ਚਾਲੇ ਪਾ ਦਿੱਤੇ। ਤਾਂ ਉਸ ਤੋਂ ਬਾਅਦ ਜਦ ਚਾਲੇ ਪਾਏ ਤਾਂ ਵਾਪਸ ਇਸੇ ਅਸਥਾਨ ਤੇ ਇਸੇ ਸ਼ਹਿਰ ਵਿੱਚ ਪਹੁੰਚੇ ਬਵੰਜਾ ਰਾਜਿਆਂ ਨੂੰ ਛਡਾਉਂਦਿਆਂ ਹੋਇਆਂ ਜਦ ਵਾਪਸ ਪਰਤੇ ਤਾਂ ਉਹਨਾਂ ਨੇ ਦੇਖਿਆ ਕਿ Bauli Sahib ਜਿਹੜੀ ਹੈ ਉਹ ਤਿਆਰ ਹੋ ਚੁੱਕੀ ਸੀ। ਤਾਂ ਉੱਥੇ ਵਰ ਦੇ ਕੇ ਗਏ ਕਿ ਜਿਹੜਾ ਜਿਹੜਾ ਵੀ ਜਿਹੜੀ ਸੰਗਤ ਇੱਥੇ ਦਰਸ਼ਨ ਕਰੇਗੀ, ਉਹ ਆਪਣੇ ਰੋਗ ਜਿਹੜੇ ਆ ਉਹ ਦੂਰ ਕਰ ਲੇਗੀ। ਇਸ Bauli Sahib ਤੋਂ ਪਹਿਲਾਂ ਤਾਂ ਇਹ ਸ਼ਸਤਰਾਂ ਦੇ ਦਰਸ਼ਨ ਕਰ ਸਕਦੇ ਹੋ, ਕਿਉਂਕਿ ਜਿਸ ਤਰੀਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅਕਾਲ ਤਖਤ ਸਾਹਿਬ ਤੇ ਅੱਜ ਵੀ ਉਸੇ ਤਰ੍ਹਾਂ ਵਿਰਾਜਮਾਨ ਨੇ, ਉਵੇਂ ਸ਼ਸਤਰਾਂ ਦੀ ਜੇਕਰ ਗੱਲ ਕਰੀਏ ਤਾਂ ਹਰ ਤਰ੍ਹਾਂ ਦੇ ਸ਼ਸਤਰ ਇੱਥੇ ਮੌਜੂਦ ਨੇ। ਤੀਰ ਕਮਾਨ ਦੀ ਗੱਲ ਕਰਦੇ ਹਾਂ, ਤੀਰਾਂ ਦੀ ਗੱਲ ਕਰਦੇ ਹਾਂ, ਜਾਂ ਢਾਲ, ਕਮਾਨ, ਖੰਜਰ ਜਾਂ ਹੋਰ ਐਸੇ ਸ਼ਸਤਰ ਜੋ ਇੱਥੇ ਮੌਜੂਦ ਨੇ। ਬਹੁਤ ਸੋਹਣਾ ਅਸਥਾਨ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਹ ਗੱਲ ਆਖ ਕੇ ਕਿ ਰਾਤ ਸਮੇਂ ਜਦ ਮੈਂ ਇੱਥੇ ਸੀਗਾ ਤਾਂ ਮੈਨੂੰ ਇੱਥੇ ਸ਼ਸਤਰਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਸੋ ਬਹੁਤ ਵਡਭਾਗਾ ਮਹਿਸੂਸ ਹੁੰਦਾ ਜਦ ਐਸੇ ਸਥਾਨਾਂ ਤੇ ਪਹੁੰਚਦੇ ਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਸਥਾਨ ਬਾਰੇ ਜ਼ਿਆਦਾਤਰ ਨੇੜੇ ਤੇੜੇ ਲੋਕਾਂ ਨੂੰ ਪਤਾ ਹੈ, Ambala ਤੋਂ ਬਾਹਰ ਲੋਕਾਂ ਨੂੰ ਘੱਟ ਪਤਾ ਹੈ। ਕਾਰਨ ਇਹ ਹੈ ਕਿ ਅਸੀਂ ਜੇਕਰ ਐਡਵੈਂਚਰ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਪਹਾੜਾਂ ਵੱਲ ਚੱਲ ਜਾਂਦੇ ਹਾਂ, ਪਰ ਅਸੀਂ ਆਪਣੇ ਧਾਰਮਿਕ ਸਥਾਨਾਂ ਤੇ ਕਿਉਂ ਨਹੀਂ ਪਹੁੰਚਦੇ ਕਿ ਅਸੀਂ ਆਪਣੇ ਇਤਿਹਾਸ ਨੂੰ ਜਾਣ ਸਕੀਏ। ਤਾਂ ਪਹਿਲਾਂ ਉਹ Bauli Sahib ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ, ਜਿੱਥੇ ਗੁਰੂ ਮਹਾਰਾਜ ਜੀ ਨੇ ਟੱਕ ਲਾ ਕੇ ਇਹ ਗੱਲ ਆਖੀ ਸੀਗੀ ਕਿ ਇੱਥੇ Bauli Sahib ਦੀ ਜਿਹੜੀ ਹੈ ਖੁਦਾਈ ਸ਼ੁਰੂ ਕੀਤੀ ਜਾਵੇ। ਤਾਂ ਇਹ ਉਹ Bauli Sahib ਜਿੱਥੇ ਗੁਰੂ ਮਹਾਰਾਜ ਜੀ ਨੇ ਵਰ ਦਿੱਤਾ ਸੀਗਾ ਕਿ ਸੋਲਾਂ ਸੌ ਬਾਰਾਂ ਈਸਵੀ ਨੂੰ ਜਦ ਬਵੰਜਾ ਰਾਜਿਆਂ ਨੂੰ ਛਡਾ ਕੇ ਛਡਾਉਣ ਲਈ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਵੱਲ ਨੂੰ ਜਾ ਰਹੇ ਸੀਗੇ, ਤਾਂ ਇੱਥੇ ਇੱਕ ਦਿਨ ਉਹਨਾਂ ਨੇ ਪੜਾਵ ਕੀਤਾ ਸੀਗਾ। ਤੇ ਸਾਡੇ ਨਾਲ ਬਾਬਾ ਸਤਨਾਮ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਿਆਰਿਓ, ਅੰਮ੍ਰਿਤਸਰ ਸਾਹਿਬ ਤੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦ ਇੱਧਰ ਨੂੰ ਆਉਂਦੇ ਨੇ, ਇਸ ਸਥਾਨ ਤੇ ਰੁਕਦੇ ਨੇ, ਚਰਨ ਛੋਹ ਪ੍ਰਾਪਤ ਧਰਤੀ ਹੈ, ਕਿਸ ਤਰੀਕੇ ਮਹਿਸੂਸ ਕਰਦੇ ਹਾਂ ਅਸੀਂ, ਕਿਉਂਕਿ ਸੰਗਤਾਂ ਅੱਜ ਵੀ ਇੱਥੇ ਪਹੁੰਚਦੀਆਂ, ਇਤਿਹਾਸ ਬਾਰੇ ਜਾਣੂ ਕਰਾ ਦਿਓ ਜੀ।
ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ ਜੋ ਪਾਵਨ ਸਥਾਨ ਗੁਰਦੁਆਰਾ ਸ੍ਰੀ ਮੰਜੀ ਸਾਹਿਬ, Bauli Sahib, ਪਾਤਸ਼ਾਹੀ ਛੇਵੀਂ, ਜਿੱਥੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਦੋ ਵਾਰੀ ਆਪਣੇ ਪਾਵਨ ਪਵਿੱਤਰ ਚਰਨ ਪਾ ਕਰਕੇ ਧਰਤੀ ਨੂੰ ਭਾਗ ਲਾਏ। ਜਦੋਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦੀ ਹੁੰਦੀ ਹੈ, ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਸ ਵੇਲੇ ਜਿਹੜੇ ਨਾਲ ਗਏ ਗੁਰਸਿੱਖਾਂ ਨੂੰ ਪੁੱਛਦੇ ਨੇ ਵੀ ਉੱਥੇ ਕੀ ਵਰਤਾਰਾ ਵਰਤਿਆ, ਤੇ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਵੀ ਕਿਵੇਂ ਉਸ ਪਾਪੀ ਚੰਦੂ ਨੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤਸੀਹੇ ਦੇ ਕਰਕੇ ਸ਼ਹੀਦ ਕੀਤਾ, ਜਿਵੇਂ ਤੱਤੀ ਤਵੀ ਤੇ ਬਿਠਾਇਆ, ਸਿਰ ਦੇ ਵਿੱਚ ਗਰਮ ਗਰਮ ਉਹਨਾਂ ਦੇ ਰੇਤਾ ਪਾਇਆ, ਹੋਰ ਵੀ ਜਿਹੜਾ ਉਹਨਾਂ ਨੂੰ ਤਸੀਹੇ ਦਿੱਤੇ ਨੇ। ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫਿਰ ਉਹਨਾਂ ਦੀ ਗੱਲ ਸੁਣ ਕਰਕੇ ਇਹ ਸਹੁੰ ਖਾਧੀ ਸੀ ਵੀ ਅਸੀਂ ਆਪਣੇ ਪਿਤਾ ਗੁਰੂ ਦੀ ਸ਼ਹੀਦੀ ਦਾ ਬਦਲਾ ਲਵਾਂਗੇ। ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫੌਜਾਂ ਰੱਖਣੀਆਂ ਆਰੰਭ ਕੀਤੀਆਂ। ਉਸ ਵੇਲੇ ਅਕਾਲ ਬੁੰਗੇ ਦੀ ਰਚਨਾ ਕੀਤੀ, ਜਿਨ੍ਹਾਂ ਨੂੰ ਅੱਜ ਆਪਾਂ ਅਕਾਲ ਤਖਤ ਸਾਹਿਬ ਕਹਿੰਦੇ ਆ। ਉਸ ਪਾਵਨ ਸਥਾਨ ਦੀ ਜਦੋਂ ਰਚਨਾ ਕੀਤੀ, ਸਤਿਗੁਰੂ ਜੀ ਆਪ ਅਕਾਲ ਬੁੰਗੇ ਤੇ ਬਹਿਣ ਲੱਗੇ ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀਆਂ ਇਹਨਾਂ ਗਤੀਵਿਧੀਆਂ ਦੀ ਜਿਹੜੀ ਹੈ ਖਬਰ ਹੈ ਉਹ ਦਿੱਲੀ ਤੱਕ ਵੀ ਪਹੁੰਚੀ ਹੈ। ਕਿਧਰੇ ਨਾ ਕਿਧਰੇ ਜਿਹੜਾ ਚੰਦੂ ਪਾਪੀ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਇਆ ਵੀ ਹੁਣ ਮੇਰੀ ਮੌਤ ਜਿਹੜੀ ਹੈ ਉਹ ਨਿਸ਼ਚਿਤ ਹੈ, ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਹੁੰ ਖਾਧੀ ਹੈ ਵੀ ਆਪਣੇ ਪਿਤਾ ਗੁਰੂ ਦੀ ਸ਼ਹੀਦੀ ਦਾ ਬਦਲਾ ਲਵਾਂਗੇ, ਤੇ ਮੁੱਖ ਦੋਸ਼ੀ ਜਿਹੜਾ ਆਪਣੇ ਆਪ ਨੂੰ ਸਮਝਦਾ ਇਸ ਤੇ ਹੈ ਵੀ ਸੀ। ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀਆਂ ਗੱਲਾਂ ਜਦੋਂ ਦਿੱਲੀ ਤੱਕ ਪਹੁੰਚੀਆਂ ਤੇ ਉਸ ਵੇਲੇ ਚੰਦੂ ਨੇ ਫਿਰ ਚਾਲਾਂ ਖੇਡਣੀਆਂ ਸ਼ੁਰੂ ਕਰ ਦਿੱਤੀਆਂ। ਜੋਤਸ਼ੀਆਂ ਨੂੰ ਆਪਣੇ ਵੱਸ ਦੇ ਵਿੱਚ ਕੀਤਾ, ਉਹਨਾਂ ਨੂੰ ਸਮਝਾਇਆ ਪੈਸੇ ਦੇ ਕਰਕੇ ਕਿ ਤੁਸੀਂ ਜਹਾਂਗੀਰ ਦੇ ਕੰਨਾਂ ਦੇ ਵਿੱਚ ਇਹ ਗੱਲ ਪਾਓ, ਤੇਰੇ ਤੇ ਸਾਢ ਸਤੀ ਆਈ ਹੈ, ਆਉਣ ਵਾਲੇ ਸਾਢੇ ਸੱਤ ਸਾਲ ਜਿਹੜੇ ਨੇ ਉਹ ਤੇਰੇ ਤੇ ਬੜੇ ਕਸ਼ਟਦਾਈ ਨੇ, ਤੇਰੀ ਉਹਨਾਂ ਦੇ ਵਿੱਚ ਮੌਤ ਵੀ ਹੋ ਸਕਦੀ ਹੈ। ਤੇ ਇਹ ਸਿੱਧੀ ਜਿਹੀ ਗੱਲ ਹੈ ਵੀ ਜਦੋਂ ਕਿਸੇ ਨੂੰ ਕਿਸੇ ਦਾ ਦੁੱਖ ਦੱਸਿਆ ਜਾਵੇ ਵੀ ਉਹਦਾ ਇਲਾਜ ਵੀ ਜ਼ਰੂਰ ਪੁੱਛਦਾ ਹੈ। ਤੇ ਉਸ ਵੇਲੇ ਫਿਰ ਉਸ ਜਹਾਂਗੀਰ ਨੇ, ਜਿਹੜਾ ਬਾਦਸ਼ਾਹ ਸੀ ਹਿੰਦੁਸਤਾਨ ਦਾ ਉਸ ਵੇਲੇ, ਉਹਨੇ ਫਿਰ ਜਿਹੜਾ ਹੈ ਉਹਨਾਂ ਜੋਤਸ਼ੀਆਂ ਨੂੰ ਪੁੱਛਿਆ ਵੀ ਇਹਦਾ ਇਲਾਜ ਕੀ ਹੈ। ਤੇ ਜਿਵੇਂ ਵੀ ਪਹਿਲਾਂ ਸਾਰੀ ਵਿਉਂਤਬੰਦੀ ਕੀਤੀ ਹੋਈ ਸੀ ਉਹ ਚੰਦੂ ਪਾਪੀ ਨੇ ਵੀ ਜਦੋਂ ਤੁਹਾਨੂੰ ਇਲਾਜ ਪੁੱਛੇਗਾ ਤੁਸੀਂ ਕਹਿਣਾ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਹਾਡੇ ਵਾਸਤੇ ਚਾਲੀ ਦਿਨ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਤਪ ਕਰਨ ਤੇ ਤੁਹਾਡੀ ਸਾਢ ਸਤੀ ਜਿਹੜੀ ਉਹ ਠੀਕ ਹੋ ਸਕਦੀ ਹੈ। ਉਸ ਵੇਲੇ ਫਿਰ ਜਹਾਂਗੀਰ ਨੇ ਵਜ਼ੀਰ ਖਾਂ ਤੇ ਕਿੰਚ ਬੇਗ ਦੀ ਡਿਊਟੀ ਲਾਈ ਸੀ ਵੀ ਤੁਸੀਂ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਦਿੱਲੀ ਲੈ ਕੇ ਆਓ। ਤੇ ਉਹ ਜਹਾਂਗੀਰ ਦੇ ਕਹਿਣ ਤੋਂ ਕਿੰਚ ਬੇਗ ਤੇ ਜਿਹੜਾ ਵਜ਼ੀਰ ਖਾਂ ਜੀ, ਉਹ ਜਿਹੜੇ ਗੁਰੂ ਦੇ ਸੇਵਕ ਸਨ, ਵਜ਼ੀਰ ਖਾਂ ਤੇ ਨਿਤਾ ਪ੍ਰਤੀ ਸੁਖਮਨੀ ਸਾਹਿਬ ਦੀ ਬਾਣੀ ਦਾ ਜਾਪ ਵੀ ਕਰਦਾ ਸੀ, ਜਿਨ੍ਹਾਂ ਦਾ ਜਲੋਧਰ ਦਾ ਰੋਗ ਬਾਬਾ ਬੁੱਢਾ ਜੀ ਨੇ ਜਿਹੜਾ ਮਿੱਟੀ ਦਾ ਟੋਕਰਾ ਉਹਨਾਂ ਦੇ ਪੇਟ ਦੇ ਉੱਤੇ ਸੱਟ ਕਰਕੇ ਠੀਕ ਕੀਤਾ ਸੀ, ਉਦੋਂ ਦੀ ਗੁਰੂ ਘਰ ਦੇ ਉੱਤੇ ਨਿਸ਼ਚਾ ਬਣੀ ਹੋਈ ਸੀ। ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਲੈਣ ਵਾਸਤੇ ਜਦੋਂ ਇਹ ਦੋਵੇਂ ਹੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ, ਉੱਥੇ ਫਿਰ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਵੀ ਜਹਾਂਗੀਰ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ। ਮਾਤਾ ਗੰਗਾ ਜੀ ਇੱਕ ਮਾਤਾ ਦਾ ਦਿਲ ਹੋਣ ਕਰਕੇ ਉਹ ਘਬਰਾਏ ਨੇ ਵੀ ਜਿਹੜਾ ਜ਼ਾਲਮ ਬਾਦਸ਼ਾਹ ਵੀ ਉਹੀ ਹੈ ਤੇ ਹਕੂਮਤ ਵੀ ਉਹਨਾਂ ਦੀ ਹੈ। ਪਹਿਲਾਂ ਵੱਡੇ ਸਤਿਗੁਰੂ ਜੀ ਲਾਹੌਰ ਗਏ ਨੇ, ਉਹ ਸਰੀਰ ਕਰਕੇ ਵਾਪਸ ਨਹੀਂ ਆਏ, ਹੁਣ ਇਹਨਾਂ ਨੂੰ ਦਿੱਲੀ ਬੁਲਾਇਆ ਜਾ ਰਿਹਾ। ਪਰ ਬਾਬਾ ਬੁੱਢਾ ਜੀ ਦੇ ਕਹਿਣ ਤੇ ਵੀ ਇਹ ਸਭ ਕੁਝ ਕਰਨ ਕਾਰਨ ਸਮਰੱਥ ਨੇ। ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਨੇ, ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਨ੍ਹਾਂ ਦੇ ਸਰੀਰ ਬੜਾ ਸੁਡੌਲ ਹੈ ਤੇ ਬਚਪਨ ਤੋਂ ਹੀ ਬੜੇ ਜਿਹੜੇ ਨੇ ਜਵਾਨ ਨੇ, ਬਲਵਾਨ ਨੇ, ਵੀ ਇਹ ਸਭ ਕੁਝ ਕਰਨ ਕਰਨਾ ਸਮਰੱਥ ਨੇ। ਤੁਸੀਂ ਇੱਕ ਦੇ ਸਾਨੂੰ ਮੌਕਾ ਹੈ ਵੀ ਅਸੀਂ ਜਹਾਂਗੀਰ ਦੇ ਅੱਗੇ ਆਪਣਾ ਪੱਖ ਰੱਖ ਸਕਦੇ ਹਾਂ ਵੀ ਕਿਵੇਂ ਇਸ ਚੰਦੂ ਨੇ ਤਸੀਹੇ ਦੇ ਕਰਕੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਹੈ।
ਵੀ ਇਹਨਾਂ ਨੂੰ ਦਿੱਲੀ ਜਾਣਾ ਚਾਹੀਦਾ ਹੈ। ਤੇ ਸਾਰੀ ਗੱਲਬਾਤ ਕਰਕੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਵੱਲ ਨੂੰ ਚਾਲੇ ਪਾਏ ਨੇ। ਜਦੋਂ ਸਤਿਗੁਰੂ ਜੀ ਦਿੱਲੀ ਵੱਲ ਨੂੰ ਜਾ ਰਹੇ ਨੇ, ਇਸ ਪਾਵਨ ਸਥਾਨ ਜਿੱਥੇ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ, ਗੁਰਦੁਆਰਾ ਮੰਜੀ ਸਾਹਿਬ, ਇੱਥੇ ਸਤਿਗੁਰਾਂ ਨੇ ਰਾਤਰੀ ਵਿਸ਼ਰਾਮ ਕੀਤਾ। ਇੱਥੋਂ ਦੀ ਸੰਗਤਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ ਇੱਥੇ ਪੀਣ ਵਾਲੇ ਜਲ ਦੀ ਬੜੀ ਕਿੱਲਤ ਹੈ, ਕਿਰਪਾ ਕਰੋ ਜਲ ਦੀ ਦਾਤ ਬਖਸ਼ੋ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸੋਲਾਂ ਸੌ ਬਾਰਾਂ ਈਸਵੀ ਦੇ ਵਿੱਚ ਇਸ ਪਾਵਨ ਸਥਾਨ ਤੇ Bauli Sahib ਦਾ ਆਪਣੇ ਹੱਥੀਂ ਟੱਕ ਲਾਇਆ। ਇੱਥੋਂ ਸੇਵਾ ਆਰੰਭ ਕਰਾ ਕਰਕੇ ਸਤਿਗੁਰਾਂ ਨੇ ਅਗਲੇ ਦਿਨ ਇੱਥੋਂ ਚਾਲੇ ਪਾਏ ਨੇ ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਿੱਲੀ ਪਹੁੰਚੇ। ਦਿੱਲੀ ਤੋਂ ਫਿਰ ਜਿਵੇਂ ਸਾਰੀ ਵਿਉਂਤਬੰਦੀ ਮੈਂ ਆਪ ਜੀ ਨੂੰ ਦੱਸਿਆ ਵੀ ਸਾਰੀ ਜਿਹੜੀ ਹੈ ਉਹ ਕਹਾਣੀ ਤਿਆਰੀ ਤਿਆਰ ਕੀਤੀ ਹੋਈ ਸੀ। ਸਤਿਗੁਰਾਂ ਨੂੰ ਬੇਨਤੀ ਕੀਤੀ, ਸਤਿਗੁਰੂ ਜੀ ਮੇਰੇ ਵਾਸਤੇ ਤੁਸੀਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਚਾਲੀ ਦਿਨ ਤਪ ਕਰੋ, ਮੇਰੇ ਤੇ ਸਾਢ ਸਤੀ ਆਈ ਹੈ। ਸਤਿਗੁਰੂ ਜੀ ਮੁਸਕਰਾਏ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਸਾਢ ਸਤੀ ਤੇ ਕਿਸੇ ਹੋਰ ਤੇ ਆਈ ਹੈ ਤੇ ਟਾਲ ਤੁਹਾਡੇ ਤੇ ਰਹੇ ਨੇ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਫਿਰ ਉਹਨਾਂ ਦੀ ਗੱਲ ਮੰਨ ਕਰਕੇ, ਕਿਉਂਕਿ ਸਤਿਗੁਰੂ ਜੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਬਵੰਜਾ ਰਾਜੇ ਜਿਨ੍ਹਾਂ ਨੂੰ ਸਜ਼ਾਵਾਂ ਪ੍ਰਾਪਤ ਸਨ ਵੀ ਜਿਹੜੀ ਹੈ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਹੀ ਤੁਹਾਡੀ ਜਿਹੜੀ ਅੰਤਮ ਕਿਰਿਆ ਹੋਵੇਗੀ, ਮਰਨ ਤੋਂ ਉਪਰੰਤ ਵੀ ਇਹਨਾਂ ਦਾ ਸਰੀਰ ਜਿਹੜਾ ਹੈ ਪਰਿਵਾਰ ਵਾਲਿਆਂ ਨੂੰ ਉਹਨੂੰ ਸੌਂਪਿਆ ਜਾਵੇਗਾ। ਉਹ ਵੀ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀਆਂ ਕਰ ਰਹੇ ਵੀ ਸਤਿਗੁਰੂ ਜੀ ਸਾਡਾ ਵੀ ਉਧਾਰ ਕਰੋ, ਸਾਡੀ ਵੀ ਬੰਦ ਖਲਾਸੀ ਹੋਵੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਵੇਂ ਬਾਣੀ ਕਹਿੰਦੀ ਹੈ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਦੀ ਬੰਦ ਖਲਾਸੀ ਕਰਾਉਣ ਵਾਸਤੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਗਏ। ਉਹ ਬਵੰਜਾ ਰਾਜੇ ਸਤਿਗੁਰਾਂ ਦੇ ਮੁਰੀਦ ਬਣੇ। ਦੋਵੇਂ ਸਮੇਂ ਸਤਿਗੁਰੂ ਜੀ ਉੱਥੇ ਸਤਸੰਗ ਕਰਦੇ ਸੀ। ਉਹਨਾਂ ਰਾਜਿਆਂ ਦੇ ਮਨ ਨਿਰਮਲ ਹੋ ਚੁੱਕੇ ਸਨ ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ ਬਹੁਤਾ ਸਮਾਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਰਹਿੰਦਿਆਂ ਹੋ ਗਿਆ। ਕਾਰਨ ਕੀ ਸੀ? ਕਿਉਂਕਿ ਜਦੋਂ ਵੀ ਸਤਿਗੁਰਾਂ ਦੀ ਗੱਲ ਭਰੀ ਸਭਾ ਦੇ ਵਿੱਚ ਚੱਲਦੀ ਸੀ, ਚੰਦੂ ਨੇ ਸਾਰੇ ਹੀ ਮੰਤਰੀ ਜਿਹੜੇ ਨੇ ਉਹ ਖਰੀਦੇ ਹੋਏ ਸੀ ਵੀ ਜਦੋਂ ਸਤਿਗੁਰਾਂ ਦੀ ਗੱਲ ਚੱਲੇ ਤੇ ਜਹਾਂਗੀਰ ਦਾ ਧਿਆਨ ਹੈ ਹੋਰ ਪਾਸੇ ਤੁਸੀਂ ਲੈ ਕੇ ਜਾਣਾ ਹੈ, ਉਹਨਾਂ ਵੱਲ ਧਿਆਨ ਨਾ ਜਾਵੇ। ਜੇ ਉਹਨਾਂ ਵੱਲ ਧਿਆਨ ਜਾਵੇਗਾ ਤਾਂ ਉਹਨਾਂ ਨੂੰ ਫਿਰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਾਹਰ ਕੱਢਣਗੇ। ਤੇ ਫਿਰ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕੌਤਕ ਰਚਾਇਆ ਵੀ ਜਿਵੇਂ ਸ਼ਹੀਦੀ ਫੌਜਾਂ ਦਾ ਸੂਰਜ ਪ੍ਰਕਾਸ਼ ਦੇ ਵਿੱਚ ਕਥਾ ਆਉਂਦੀ ਹੈ ਕਿ ਸ਼ਹੀਦੀ ਫੌਜਾਂ ਨੇ ਫਿਰ ਡਰਾਇਆ, ਸ਼ੇਰਾਂ ਦਾ ਰੂਪ ਧਾਰਨ ਕਰਕੇ ਜਹਾਂਗੀਰ ਦੀ ਛਾਤੀ ਤੇ ਚੜ੍ਹੇ ਨੇ। ਜਦੋਂ ਕਹਿੰਦਾ ਸੀ ਵੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹ ਸ਼ੇਰ ਪਿੱਛੇ ਹਟਦੇ ਸੀ ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਹਾਂਗੀਰ ਨੂੰ ਯਾਦ ਆਈ ਵੀ ਹੁਣ ਜੇ ਨਾ ਇਹਨਾਂ ਨੂੰ ਮੈਂ ਗਵਾਲੀਅਰ ਦੇ ਦੇ ਕਿਲ੍ਹੇ ਦੇ ਵਿੱਚੋਂ ਕੱਢਿਆ ਤੇ ਮੇਰੀ ਨਾ ਮੌਤ ਹੋ ਜਾਵੇ, ਮੈਨੂੰ ਉਹ ਸ਼ੇਰ ਨਾ ਖਾ ਜਾਣ। ਤੇ ਉਹਨਾਂ ਨੇ ਬੇਨਤੀ ਕੀਤੀ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਸੀਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਾਹਰ ਆ ਜਾਓ। ਤੇ ਜਦੋਂ ਉਹਨਾਂ ਬਵੰਜਾ ਰਾਜਿਆਂ ਨੂੰ ਪਤਾ ਲੱਗਿਆ ਵੀ ਸਤਿਗੁਰੂ ਜੀ ਬਾਹਰ ਚੱਲੇ ਨੇ, ਸਤਿਗੁਰੂ ਜੀ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ ਸਾਡੀ ਵੀ ਬੰਦ ਖਲਾਸੀ ਕਰਾਓ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਹਾਂਗੀਰ ਨੂੰ ਕਹਿੰਦੇ, ਭਾਈ ਅਸੀਂ ਇਕੱਲੇ ਨਹੀਂ ਆਉਣਾ, ਤੁਸੀਂ ਇਹਨਾਂ ਬਵੰਜਾ ਰਾਜਿਆਂ ਨੂੰ ਵੀ ਸਾਡੇ ਨਾਲ ਰਿਹਾ ਕਰਾਓ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਦੋਂ ਇਤਨੀ ਗੱਲ ਜਹਾਂਗੀਰ ਨੂੰ ਆਖੀ ਤੇ ਜਹਾਂਗੀਰ ਕਹਿੰਦਾ ਮੈਂ ਸਾਰਿਆਂ ਨੂੰ ਨਹੀਂ ਛੱਡ ਸਕਦਾ। ਇੱਥੇ ਵੀ ਉਹਨੇ ਇੱਕ ਰਾਜਨੀਤੀ ਖੇਡੀ ਹੈ ਵੀ ਇਹ ਸਾਡੇ ਜਿਹੜੇ ਸਾਰੇ ਨੇ ਇਹ ਹਕੂਮਤ ਦੇ ਬਾਗੀ ਨੇ, ਇਹਨਾਂ ਨੂੰ ਅਸੀਂ ਬੜਾ ਗੋਲੀ ਸਿੱਕਾ ਖਰਾਬ ਕਰਕੇ ਜੰਗ ਲੜ ਕੇ ਇਹਨਾਂ ਨੂੰ ਜਿਹੜਾ ਵੱਸ ਦੇ ਵਿੱਚ ਕੀਤਾ, ਕੈਦ ਦੇ ਵਿੱਚ ਕੀਤਾ ਵੀ ਇਹ ਬਾਹਰ ਜਾ ਕਰਕੇ ਫੇਰ ਆਕੀ ਹੋਣਗੇ। ਪਰ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਹਾ ਕਿ ਭਾਈ ਇਹਨਾਂ ਨੇ ਸਾਡੇ ਚਰਨਾਂ ਵਿੱਚ ਬੇਨਤੀ ਕੀਤੀ ਹੈ, ਅਸੀਂ ਤੇ ਆਪਣੇ ਸੇਵਕਾਂ ਦੇ ਲਾਗੇ ਜਮਾਂ ਨੂੰ ਵੀ ਨਹੀਂ ਆਉਣ ਦਿੰਦੇ ਤੇ ਤੇਰੀ ਤੇ ਗੱਲ ਕੀ ਹੈ। ਸੂਰਜ ਪ੍ਰਕਾਸ਼ ਦੇ ਵਿੱਚ ਕਥਾ ਆਉਂਦੀ ਹੈ, ਜੋ ਨਰ ਆਰਤ ਕਹੇ ਕਬੀਰਾ, ਸ਼੍ਰੀ ਹਰਗੋਬਿੰਦ ਮੈਂ ਅਬ ਤੇਰਾ, ਕਹਾਂ ਕਠਨ ਹੈ ਇਹਾਂ ਛਡਾਵਨ, ਨਿਕਟ ਨਾ ਦੇਉ ਦੂਤ ਜਮ ਆਵਨ। ਤੇਰੀ ਤੇ ਗੱਲ ਹੀ ਕੀ ਹੈ। ਤੇ ਫਿਰ ਉਹਨੇ ਰਾਜਨੀਤੀ ਖੇਡੀ ਵੀ ਇਹ ਰਾਜੇ ਨੇ, ਇਹ ਰਾਜੇ ਕਿਸੇ ਦੀ ਈਨ ਨਹੀਂ ਮੰਨਦੇ, ਵੀ ਤੁਸੀਂ ਇਹਨਾਂ ਨੂੰ ਆਪਣਾ ਪੱਲਾ ਫੜਾ ਕਰਕੇ ਜਿਹੜੇ ਤੁਹਾਡੇ ਚੋਲੇ ਦੀ ਕਲੀਆਂ ਫੜ ਕੇ ਤੁਹਾਡਾ ਪੱਲਾ ਫੜ ਕਰਕੇ ਨਿਕਲ ਜਾਣ ਤੇ ਉਹ ਜਾ ਸਕਦੇ ਨੇ, ਮੈਂ ਸਾਰਿਆਂ ਨੂੰ ਨਹੀਂ ਛੱਡ ਸਕਦਾ। ਇਹਨਾਂ ਨੂੰ ਪਤਾ ਵੀ ਅਣਖੀ ਰਾਜੇ ਨੇ, ਇਹ ਕਿਸੇ ਬੰਦੇ ਦਾ ਪੱਲਾ ਨਹੀਂ ਫੜਨਗੇ ਤੇ ਇਹ ਇੱਥੇ ਮਾਰ ਖਾ ਜਾਣਗੇ। ਪਰ ਸਤਿਗੁਰਾਂ ਦੀ ਸੰਗਤ ਕਰਕੇ ਉਹਨਾਂ ਨੂੰ ਇੰਨੀ ਸੋਝੀ ਆ ਗਈ ਵੀ ਪਰਮਾਤਮਾ ਦਾ ਸਰੂਪ ਨੇ। ਉਹਨਾਂ ਨੇ ਸਲਾਹ ਮਸ਼ਵਰਾ ਕੀਤਾ ਵੀ ਅਸੀਂ ਗੁਰੂ ਦਾ ਪੱਲਾ ਫੜਨਾ ਹੈ, ਪਰਮਾਤਮਾ ਦਾ ਪੱਲਾ ਫੜਨਾ ਹੈ, ਅਸੀਂ ਕਿਸੇ ਆਮ ਬੰਦੇ ਦਾ ਪੱਲਾ ਨਹੀਂ ਫੜਨਾ। ਇਹਦੇ ਵਿੱਚ ਸ਼ਰਮ ਕਾਹਦੀ ਹੈ? ਕਿਉਂਕਿ ਸਤਿਗੁਰਾਂ ਦੇ ਸਤਿਗੁਰੂ ਦੇ ਕਹਿੰਦੇ ਹਮ ਅੰਧਲੇ ਅੰਧ ਵਿਖੈ ਵਿਖਰਾਤੇ, ਕਿਉਂ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਅੱਜ ਸਾਡਾ ਸਬੱਬ ਬਣਿਆ।
ਪਿਆਰਿਓ, ਕੀ ਲੱਗਦਾ ਹੈ ਅੱਜ ਦੀ ਪੀੜ੍ਹੀ ਇਤਿਹਾਸ ਵੱਲ ਘੱਟ ਜਾ ਰਹੀ ਹੈ, ਕਾਰਨ ਕੀ ਸਮਝਦੇ ਹੋ ਤੁਸੀਂ? ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਹਾਂ, ਕੋਈ ਐਡਵੈਂਚਰ ਕਰਨ ਤੁਰਿਆ ਹੋਇਆ, ਕੋਈ ਮੋਬਾਈਲਾਂ ਦੇ ਵਿੱਚ ਰੁੱਝਿਆ ਹੋਇਆ, ਕੋਈ ਸੋਸ਼ਲ ਮੀਡੀਆ ਤੇ ਫਸਿਆ ਹੋਇਆ, ਆਪਣੇ ਇਤਿਹਾਸ ਤੋਂ ਦੂਰ ਕਿਉਂ ਹੋ ਰਹੇ ਹਾਂ ਅਸੀਂ?
ਇੱਕ ਤੇ ਜਿਹਦੀ ਜਿਹੜਾ ਸੋਸ਼ਲ ਮੀਡੀਆ ਕਹਿ ਲਈਏ ਜੀ, ਇਹਦੇ ਵਿੱਚ ਮੋਬਾਇਲ ਨੇ ਜਿਹੜਾ ਸਾਡਾ ਅੱਜ ਸਭ ਤੋਂ ਵੱਡਾ ਬੇੜਾ ਗਰਕ ਕੀਤਾ ਹੋਇਆ ਹੈ। ਤੇ ਇਹ ਜਿਹੜਾ ਇਲੈਕਟ੍ਰੋਨਿਕ ਯੁੱਗ ਹੈ, ਇਹ ਤੋਂ ਆਪਾਂ ਸੇਧ ਲੈ ਸਕਦੇ ਹਾਂ। ਇਹਦੇ ਵਿੱਚ ਸਿੱਖਣ ਨੂੰ ਵੀ ਬਹੁਤ ਹੈ, ਜੇ ਆਪਾਂ ਗਲਤ ਪਾਸੇ ਜਾਈਏ ਤੇ ਗਲਤ ਪਾਸੇ ਯੂਜ ਕਰਨ ਵਾਸਤੇ ਬਹੁਤ ਹੈ। ਸੋ ਸੋ ਸਾਡੀ ਤੇ ਇਹੀ ਬੇਨਤੀ ਹੈ ਸਾਰੇ ਸੰਗਤ ਦੇ ਵਿੱਚ ਵੀ ਵੀ ਆਪਣੇ ਆਪਣੇ ਬੱਚਿਆਂ ਨੂੰ ਜਦੋਂ ਆਪਾਂ ਬਚਪਨ ਤੋਂ ਲੈ ਕਰਕੇ ਗੁਰੂ ਘਰ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਬਚਪਨ ਦੇ ਵਿੱਚ ਜਦੋਂ ਉਹਨਾਂ ਨੂੰ ਆਦਤ ਪਾਵਾਂਗੇ ਨਾ ਗੁਰੂ ਘਰ ਲਿਆਉਣ ਦੀ, ਉਹ ਤਾਂ ਹੀ ਵੱਡੇ ਹੋ ਕਰਕੇ ਗੁਰੂ ਘਰ ਵੱਲ ਨੂੰ ਆਉਣਗੇ। ਆਪਾਂ ਉਹਨਾਂ ਨੂੰ ਛੋਟੇ ਛੋਟੇ ਬੱਚਿਆਂ ਨੂੰ ਮੋਬਾਇਲ ਦੇ ਦਿੰਦੇ ਹਾਂ ਅਤੇ ਉਹ ਗੁਰੂ ਘਰ ਮੁੱਖ ਨਹੀਂ ਕਰਦੇ। ਜਦੋਂ ਵੱਡੇ ਹੋ ਜਾਂਦੇ ਨੇ ਫਿਰ ਆਪਾਂ ਭਾਲਦੇ ਹਾਂ ਵੀ ਉਹਨੇ ਜਿਹੜੇ ਧਾਰਮਿਕ ਬਣਨ, ਗੁਰੂ ਘਰ ਵੱਲ ਜਾਣ। ਉਹ ਸਮਾਂ ਜਿਹੜਾ ਨਹੀਂ ਬਣਦਾ, ਕਿਉਂਕਿ ਕੋਈ ਵੀ ਕਾਰਜ ਹੈ ਪਹਿਲਾਂ ਇੱਕ ਨੀਂਹ ਰੱਖੀ ਜਾਂਦੀ ਹੈ। ਜਦੋਂ ਨੀਂਹ ਮਜ਼ਬੂਤ ਹੁੰਦੀ ਹੈ ਉਦੋਂ ਫਿਰ ਮਹਿਲ ਦੀ ਉਸਾਰੀ ਜਿਹੜੀ ਹੈ ਉਹ ਵਧੀਆ ਤਰੀਕੇ ਦੇ ਨਾਲ ਹੁੰਦੀ ਹੈ। ਇਸ ਕਰਕੇ ਬੇਨਤੀ ਇਹੀ ਹੈ ਵੀ ਜਦੋਂ ਬੱਚੇ ਛੋਟੇ ਹੋਣ, ਜਿੱਥੇ ਮਾਪੇ ਆਪ ਗੁਰੂ ਘਰ ਆਉਣਗੇ, ਆਪ ਗੁਰੂ ਘਰ ਬਹਿ ਕਰਕੇ ਇਤਿਹਾਸ ਸੁਣਨਗੇ, ਬਾਣੀ ਸੁਣਨਗੇ, ਤਾਂ ਹੀ ਬੱਚਿਆਂ ਨੂੰ ਥੋੜ੍ਹਾ ਇਹ ਗੁਰਬਾਣੀ ਵੱਲ ਧਿਆਨ ਹੋਵੇਗਾ। ਸੋ ਇਹੀ ਬੇਨਤੀ ਹੈ ਜੀ ਵੀ ਆਪਣੇ ਆਪਣੇ ਬੱਚਿਆਂ ਨੂੰ ਜਿਹੜਾ ਛੋਟੇ ਹੁੰਦਿਆਂ ਹੀ ਜਿਹੜਾ ਜ਼ਰੂਰ ਗੁਰੂ ਘਰ ਨਾਲ ਲੈ ਕੇ ਆਓ, ਉਹਨਾਂ ਨੂੰ ਕੀਰਤਨ ਦੇ ਵਿੱਚ ਇੱਥੇ ਬਿਠਾਓ, ਉਹਨਾਂ ਨੂੰ ਜਦੋਂ ਕਥਾ ਹੁੰਦੀ ਹੈ ਗੁਰੂ ਇਤਿਹਾਸ ਦੀ, ਗੁਰਬਾਣੀ ਦੀ, ਉਹ ਇੱਥੇ ਬੈਠਣ। ਅਸੀਂ ਵੇਖਦੇ ਹਾਂ ਗੁਰੂ ਘਰਾਂ ਦੇ ਵਿੱਚ ਕੋਈ ਬਜ਼ੁਰਗ ਹੀ ਜਿਹੜੇ ਨੇ ਅੱਜ ਕੱਲ੍ਹ ਬੈਠੇ ਹੁੰਦੇ ਨੇ। ਅੱਜ ਕੱਲ੍ਹ ਦੀ ਜਿਹੜੀ ਪਨੀਰੀ ਹੈ, ਬੱਚੇ ਨੇ, ਜਵਾਨ ਨੇ, ਉਹ ਮੋਬਾਇਲਾਂ ਦੇ ਵੱਲ ਧਿਆਨ ਜ਼ਿਆਦਾ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਅਰਦਾਸ ਬੇਨਤੀ ਹੈ, ਅਰਦਾਸ ਬੇਨਤੀ ਗੁਰੂ ਸਾਹਿਬ ਪ੍ਰਵਾਨ ਕਰਨ ਵੀ ਉਹ ਬੱਚੇ ਜਿਹੜੇ ਨੇ ਬਚਪਨ ਤੋਂ ਹੀ ਆਉਣ, ਜਾਂ ਹੋਰ ਜਿਹੜੇ ਜਵਾਨੀ ਦੇ ਵਿੱਚ ਨੇ ਉਹ ਵੀ ਭਾਈ ਗੁਰੂ ਘਰ ਦੇ ਵਿੱਚ ਜੁੜੋ, ਕਿਉਂਕਿ ਗੁਰੂ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਏ ਨਾ ਉਤਰਸ ਪਾਰ। ਆਪਾਂ ਜਿੰਨੇ ਮਰਜ਼ੀ ਐਡਵਾਂਸ ਹੋ ਜਾਈਏ, ਜਿੰਨਾ ਮਰਜ਼ੀ ਟੈਕਨੋਲੋਜੀ ਆਪਾਂ ਅਪਣਾ ਲਈਏ, ਪਰ ਜਦੋਂ ਤੱਕ ਆਪਾਂ ਗੁਰੂ ਵਾਲੇ ਨਹੀਂ ਬਣਾਂਗੇ। ਇਹ ਗੁਰਬਾਣੀ ਜਿਹੜੀ ਹੈ, ਮੈਂ ਕੋਲੋਂ ਨਹੀਂ ਕਹਿ ਰਿਹਾ ਸਾਧ ਸੰਗਤ ਜੀ, ਇਹ ਗੁਰਬਾਣੀ ਜਿਹੜੀ ਧੁਰ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਸਤਿਗੁਰਾਂ ਨੇ ਵੀ ਆਪ ਕਿਹਾ ਵੀ ਪ੍ਰਮਾਤਮਾ ਦਾ ਗਿਆਨ ਹੈ, ਇਹ ਬ੍ਰਹਮ ਗਿਆਨ ਹੈ ਜਿਹੜਾ ਸਾਨੂੰ ਸੁੱਝ ਰਿਹਾ ਤੇ ਅਸੀਂ ਬੋਲ ਰਹੇ ਹਾਂ। ਗੁਰੂ ਤੋਂ ਉੱਤੋਂ ਕੁਛ ਨਹੀਂ। ਤੇ ਬਾਣੀ ਜਿਹੜੀ ਧੁਰ ਤੋਂ ਆਈ ਹੋਈ ਹੈ, ਇਹ ਆਪਣੇ ਕੋਲੋਂ ਕੋਈ ਵਿਚਾਰ ਨਹੀਂ, ਤੇ ਆਪਾਂ ਨੂੰ ਬਾਣੀ ਜਿਹੜੀ ਹੈ ਉਹ ਸੁਣਨੀ ਚਾਹੀਦੀ ਹੈ, ਮੰਨਣੀ ਚਾਹੀਦੀ ਹੈ, ਤੇ ਤਾਂ ਹੀ ਸਾਡਾ ਕਲਿਆਣ ਹੋ ਸਕਦਾ, ਤਾਂ ਹੀ ਸਾਡਾ ਉਧਾਰ ਹੋ ਸਕਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹੀ ਅਰਦਾਸ ਬੇਨਤੀ ਹੈ। ਜੋ ਇਤਿਹਾਸ ਹੈ ਸਾਧ ਸੰਗਤ ਜੀ, ਪਾਵਨ ਸਥਾਨ ਤੇ ਆਪ ਜੀ ਸਰਵਣ ਕਰ ਰਹੇ ਹੋ, ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫਿਰ ਉਹ ਬਵੰਜਾ ਕਲੀਆਂ ਵਾਲਾ ਚੋਲਾ ਤਿਆਰ ਕਰਾਇਆ ਤੇ ਉਹਨਾਂ ਰਾਜਿਆਂ ਨੂੰ ਇੱਕ ਇੱਕ ਕਲੀ ਫੜਾ ਕਰਕੇ ਜਦੋਂ ਬੰਦ ਖਲਾਸੀ ਕਰਾਈ ਤੇ ਸਤਿਗੁਰੂ ਜੀ ਦਾਤਾ ਬੰਦੀ ਛੋੜ ਬਣੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਦਿੱਲੀ ਆਏ, ਭਰੀ ਸਭਾ ਦੇ ਵਿੱਚ ਚੰਦੂ ਪਾਪੀ ਦਾ ਪਾਜ ਉਘੇੜਿਆ ਵੀ ਕਿਹਨੇ ਇਸ ਪਾਪੀ ਨੇ ਜਿਹੜਾ ਸਤਿਗੁਰਾਂ ਨੂੰ ਤਸੀਹੇ ਦੇ ਕਰਕੇ ਸ਼ਹੀਦ ਕੀਤਾ। ਚੰਦੂ ਦਾ ਸਾਬਤ ਜਿਹੜਾ ਦੋਸ਼ੀ ਹੋਇਆ, ਕਿਉਂਕਿ ਵੱਡੇ ਸਤਿਗੁਰਾਂ ਦੀ ਮਾਲਾ ਉਹਨਾਂ ਦੇ ਕੋਲ ਸੀ, ਕਿਉਂਕਿ ਜਹਾਂਗੀਰ ਨੇ ਸਤਿਗੁਰਾਂ ਤੋਂ ਇੱਕ ਮਾਲਾ ਦਾ ਮਣਕਾ ਮੰਗਿਆ ਸੀ। ਸਤਿਗੁਰੂ ਜੀ ਕਹਿੰਦੇ ਆ ਬਾਦਸ਼ਾਹੀ ਤੈਨੂੰ ਪੂਰੀ ਮਾਲਾ ਦੇ ਦਿੰਦੇ ਆ। ਕਹਿੰਦੇ ਜੀ ਪੂਰੀ ਮਾਲਾ ਕਿੱਥੇ? ਕਹਿੰਦਾ ਚੰਦੂ ਦੇ ਕੋਲ ਵੱਡੇ ਸਤਿਗੁਰਾਂ ਦੀ ਮਾਲਾ ਇਹਦੇ ਨਾਲ ਦੀ ਹੈ। ਤੇ ਜਦੋਂ ਚੰਦੂ ਨੂੰ ਪੁੱਛਿਆ, ਚੰਦੂ ਕਹਿੰਦਾ ਮੇਰੇ ਕੋਲ ਨਹੀਂ, ਪਰ ਸਤਿਗੁਰਾਂ ਨੇ ਸਾਰਾ ਦੱਸ ਦਿੱਤਾ ਵੀ ਕਿੱਥੇ ਉਹ ਮਾਲਾ ਪਈ ਹੈ। ਉਹ ਉੱਥੇ ਚੰਦੂ ਜਿਹੜਾ ਝੂਠਾ ਸਾਬਤ ਹੋਇਆ ਵੀ ਬਾਦਸ਼ਾਹ ਅੱਗੇ ਵੀ ਇਹਨੇ ਝੂਠ ਬੋਲਿਆ। ਤੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਹਵਾਲੇ ਚੰਦੂ ਨੂੰ ਕੀਤਾ ਤੇ ਚੰਦੂ ਦੇ ਨੱਕ ਦੇ ਵਿੱਚ ਨਕੇਲ ਪਾ ਕਰਕੇ ਜੁੱਤੀਆਂ ਮਾਰਦੇ ਹੋਏ, ਉਹਦੇ ਕੀਤੇ ਦੀ ਸਜ਼ਾ ਉਹਨੂੰ ਦਿੰਦੇ ਹੋਏ ਦਿੱਲੀ ਤੋਂ ਸਤਿਗੁਰੂ ਜਦੋਂ ਵਾਪਸ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾ ਰਹੇ ਨੇ ਤੇ ਰਸਤੇ ਦੇ ਵਿੱਚ ਫਿਰ ਇਸ ਪਾਵਨ ਸਥਾਨ ਤੇ ਸਤਿਗੁਰਾਂ ਨੇ ਰਾਤਰੀ ਵਿਸ਼ਰਾਮ ਕੀਤਾ। ਉਦੋਂ ਤੱਕ Bauli Sahib ਦੀ ਸੇਵਾ ਜਿਹੜੀ ਹੈ ਉਹ ਸੰਪੂਰਨ ਹੋ ਚੁੱਕੀ ਸੀ। ਸਤਿਗੁਰਾਂ ਨੇ ਵਰ ਦਿੱਤੇ, ਜਿਹੜਾ ਵੀ Bauli Sahib ਦਾ ਜਲ ਛਕੇਗਾ, ਪਾਵਨ ਸਥਾਨ ਤੇ ਪਹੁੰਚੇਗਾ, ਤੇ ਇਹਨਾਂ ਦੀਆਂ ਮਨੋਕਾਮਨਾਵਾਂ ਪੂਰਨ ਹੋਣਗੀਆਂ, ਤੇ ਇਹਨਾਂ ਦੇ ਦੁੱਖ ਦੂਰ ਹੋਣਗੇ, ਕਿਉਂਕਿ ਸਤਿਗੁਰਾਂ ਦੀ ਬਖਸ਼ਿਸ਼ ਹੈ, ਜਿੱਥੇ ਜਾਏ ਵਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਸਤਿਗੁਰਾਂ ਦੇ ਬਚਨ ਅੱਜ ਪ੍ਰਫੁੱਲਤ ਹੋ ਰਹੇ ਨੇ। ਬਹੁਤ ਵੱਡੀ ਸੰਖਿਆ ਦੇ ਵਿੱਚ, ਤਾਦਾਦ ਦੇ ਵਿੱਚ ਸੰਗਤਾਂ ਪਾਵਨ ਸਥਾਨ ਤੇ ਹਾਜ਼ਰੀਆਂ ਭਰਦੀਆਂ ਨੇ।
ਸੋ ਆਪ ਜੀ ਵੀ ਇੱਥੇ ਪਹੁੰਚੇ ਹੋ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜੋ ਸਾਰਾ ਪ੍ਰਬੰਧ ਪਾਵਨ ਸਥਾਨ ਦਾ ਕਰ ਰਹੀ ਹੈ, ਤੇ ਇਹਨਾਂ ਵੱਲੋਂ ਆਪ ਜੀ ਨੂੰ ਜੀ ਆਇਆਂ ਨੂੰ। ਸੰਗਤ ਦੀ ਜਾਣਕਾਰੀ ਹਿੱਤ ਮੈਂ ਵੀ ਦੱਸ ਦਿਆਂ ਵੀ ਇੱਥੇ ਬਹੁਤ ਵੱਡੀ ਸਰਾਂ ਜਿਹੜੀ ਹੈ ਉਹ ਵੀ ਸਾਡੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਣ ਕੇ ਤਿਆਰ ਹੋ ਚੁੱਕੀ ਹੈ। ਸੰਗਤਾਂ ਲਾਹਾ ਪ੍ਰਾਪਤ ਕਰਦੀਆਂ, ਕਿਉਂਕਿ ਮੇਨ ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਸਾਹਿਬ ਨੂੰ ਜਾਂਦਿਆਂ ਹੋਇਆਂ ਸੰਗਤਾਂ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀਆਂ ਨੇ। ਰਾਤ ਨੂੰ ਰੁਕਣ ਦਾ ਬਹੁਤ ਸੁਚੱਜਾ ਜਿਹੜਾ ਪ੍ਰਬੰਧ ਹੈ, ਗੁਰੂ ਕਾ ਲੰਗਰ ਚੌਵੀ ਘੰਟੇ ਚੱਲਦਾ ਹੈ, ਹੋਰ ਵੀ ਬਹੁਤ ਸਹੂਲਤਾਂ ਪਾਵਨ ਸਥਾਨ ਤੇ ਮੌਜੂਦ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਜੋ ਵੀ ਲੋੜਵੰਦ ਸੰਗਤਾਂ ਨੇ ਉਹ ਪਾਵਨ ਸਥਾਨ ਤੇ ਪਹੁੰਚ ਸਕਦੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੋਂਟੀ ਖੇੜਾ।
ਮੋਂਟੀ ਖੇੜਾ, ਹਿੰਦੂ ਪਰਿਵਾਰ ਤੋਂ ਅੱਜ ਡੋਲੂ ਲੈ ਕੇ ਆਏ ਹੋ, ਜਲ ਲੈ ਕੇ ਚੱਲੇ ਹੋ ਜੀ?
ਹਾਂਜੀ ਹਾਂਜੀ, ਹਿੰਦੂ ਪਰਿਵਾਰ ਤੋਂ। ਮੈਂ ਡੇਲੀ ਆਉਂਦਾ ਜੀ ਤੇਰਾਂ ਚੌਦਾਂ ਸਾਲ ਤੋਂ।
ਤੇਰਾਂ ਚੌਦਾਂ ਸਾਲ ਤੋਂ ਡੇਲੀ ਆ ਰਹੇ ਹੋ।
ਹਾਂਜੀ ਹਾਂਜੀ।
ਬੋਲੀ ਸਾਹਿਬ ਦਾ ਜਲ ਲੈ ਕੇ
ਮੈਂ ਜਲ ਲੈ ਕੇ ਆਪਣੀ ਦੁਕਾਨ 'ਤੇ ਛਿੱਟਾ, ਆਪਣੇ ਘਰ ਛਿੱਟਾ ਲਾਈਦਾ ਜੀ ਰੋਜ਼ ਨਿਤ ਨੇ।
ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਅਸੀਂ ਅਕਸਰ ਸੁਣਦੇ ਹਾਂ, ਪਰ ਜੇਕਰ ਗੁਰਦੁਆਰਿਆਂ ਦੀ ਗੱਲ ਕਰੀਏ ਤਾਂ ਹਿੰਦੂ, ਸਿੱਖ, ਮੁਸਲਿਮ, ਈਸਾਈ ਹਰ ਕੋਈ ਇਸ ਜਗ੍ਹਾ ਤੇ ਆਉਂਦਾ ਹੈ। ਚਾਰ ਦਰਵਾਜ਼ੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਣੇ ਆ, ਉਹ ਇਸੇ ਦਾ ਪ੍ਰਤੀਕ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਪਿਆਰਿਓ, ਕਿਵੇਂ ਦਾ ਲੱਗਦਾ ਇਸ ਸਥਾਨ ਤੇ ਆ ਕੇ, ਕਿਉਂਕਿ ਗੁਰੂ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਇੱਥੇ ਆ ਕੇ ਉਹਨਾਂ ਨੇ Bauli Sahib ਵੀ ਤਿਆਰ ਕਰਵਾਈ ਸੀਗੀ।
ਆਪਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰਾ ਕੁਝ ਬਣਾਇਆ ਹੈ। ਪਰਿਵਾਰ ਮੇਰਾ ਠੀਕ ਹੈ, ਬੱਚੇ ਮੇਰੇ ਦੋਨੋਂ ਠੀਕ ਨੇ, ਇੱਥੋਂ ਹੀ ਠੀਕ ਹੋਏ ਨੇ ਵਾਹਿਗੁਰੂ ਜੀ ਕੋਲ। ਦੋਨੋਂ ਬੱਚੇ ਤੰਦਰੁਸਤ ਨੇ, ਬਹੁਤ ਕੁਝ ਮਿਲਿਆ ਇੱਥੋਂ ਜੀ।
ਜੋ ਅੱਜ ਵੀ ਹਿੰਦੂ ਸਿੱਖ ਜਦ ਕਹਿ ਲਈਏ ਕਿ ਆਪਸ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦੀ ਹੈ ਸਰਕਾਰ, ਤਾਂ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਸਾਡੇ ਵਿੱਚ ਪਾੜ ਨਹੀਂ ਪੈ ਸਕਦਾ ਜੀ?
ਸਾਡੇ ਰਿਸ਼ਤਿਆਂ 'ਚ ਕੋਈ ਨਹੀਂ ਦਰਾਰ ਪਾ ਸਕਦਾ ਜੀ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਭਰਾ ਨੇ, ਸਭ ਇੱਕੋ ਦੂਜੇ ਨਾਲ।
ਕੀ ਬਾਤ।
ਹਾਂਜੀ, ਸਾਹਿਬ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਪਹਿਲਾਂ ਇੱਕ ਵਾਰੀ ਦਰਸ਼ਨ ਕਰ ਸਕਦੇ ਹੋ Bauli Sahib ਦੇ, ਕਿਉਂਕਿ ਅੱਜ ਵੀ ਇਸ ਜਲ ਨੂੰ ਛਕ ਕੇ ਸੰਗਤ ਨਿਹਾਲ ਹੁੰਦੀ ਹੈ ਤਾਂ ਦੁੱਖ ਦਰਦ ਦੂਰ ਹੁੰਦੇ ਹੈ। ਤਾਂ ਇਹ ਜਲ ਦੇਖ ਸਕਦੇ ਹੋ ਕਿ ਹਿੰਦੂ ਵੀਰ ਹੈ, ਪਰ ਡੇਲੀ ਚੌਦਾਂ ਸਾਲ ਤੋਂ ਇਹ ਜਲ ਲੈ ਕੇ ਆਪਣੀ ਦੁਕਾਨ ਤੇ ਛਿੱਟਾ ਦਿੰਦੇ ਨੇ ਤਾਂ ਜੋ ਕਾਰੋਬਾਰ ਵਧੀਆ ਹੋ ਸਕੇ, ਪਰਿਵਾਰ ਤੰਦਰੁਸਤ ਰਹਿ ਸਕੇ। ਸੋ ਇੱਕ ਵਾਰ ਪਿੱਛੇ ਜੋ Bauli Sahib ਤਿਆਰ ਕੀਤੀ ਸੀਗੀ ਮੁੱਖ, ਜੋ ਉਸ ਦੇ ਪਹਿਲੇ ਦਰਸ਼ਨ ਕਰਾ ਦਈਏ ਤੁਹਾਨੂੰ, ਕਿਉਂਕਿ ਇਹ ਨਲਕੇ ਰਾਹੀਂ ਸੰਗਤ ਨੂੰ ਜਿਹੜਾ ਜਲ ਛਕਾਇਆ ਜਾਂਦਾ, ਜਲ ਜੋ ਸੰਗਤ ਘਰ ਵੀ ਲੈ ਕੇ ਜਾਂਦੀ ਹੈ। ਤਾਂ ਪਹਿਲਾਂ ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ Bauli Sahib ਗੁਰੂ ਮਹਾਰਾਜ ਜੀ ਨੇ ਤਿਆਰ ਕਰਵਾਈ ਸੀਗੀ ਟੱਕ ਲਾ ਕੇ। ਤਾਂ ਇਹ ਉਹ Bauli Sahib ਹੈ। ਕੁਝ ਕਾਰਨਾਂ ਕਰਕੇ ਇਹ ਜਿਹੜਾ ਕਹਿ ਸਕਦੇ ਹਾਂ ਕਿ ਦਰਵਾਜ਼ੇ ਲਾਏ, ਕਿਉਂਕਿ ਬੱਚੇ ਵੀ
ਧਰਤੀ ਤੋਂ ਬਾਰਾਂ ਫੁੱਟ ਉੱਪਰ ਚੱਲ ਰਿਹਾ ਜਲ, ਧਰਤੀ ਤੋਂ ਬਾਰਾਂ ਫੁੱਟ ਉੱਪਰ ਚੱਲ ਰਿਹਾ ਜੀ ਜਲ, ਹੋਰ ਕਿਤੇ ਨਹੀਂ ਹੈਗਾ।
ਜੀ।
ਇਹ ਪਵਨ ਸਥਾਨ ਦਾ ਜਲ ਜਿਹੜਾ Bauli Sahib ਦਾ ਜੀ, ਇਹ ਧਰਤੀ ਤੋਂ ਬਾਰਾਂ ਤੇਰਾਂ ਫੁੱਟ ਉੱਪਰ ਚੱਲ ਰਿਹਾ। ਦੇਖੋ, ਇਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦੀ ਕਲਾ ਵਰਤ ਰਹੀ ਹੈ ਇੱਥੇ। ਇਹ ਅਸੀਂ ਸਾਨੂੰ ਇੱਥੇ ਚਾਲੀ ਸਾਲ ਹੋ ਗਏ ਮੈਨੂੰ ਲਗਭਗ ਇੱਥੇ ਆਉਂਦੇ ਜੀ, ਮੈਨੂੰ ਚਾਲੀ ਸਾਲ ਹੋ ਗਏ ਜੀ।
ਤੁਹਾਨੂੰ ਚਾਲੀ ਸਾਲ ਹੋ ਚੁੱਕੇ ਹੈ।
ਇਹ ਸਾਡੀ ਸਾਹਮਣੇ ਇਮਾਰਤ ਬਣੀ ਹੈ ਜੀ।
ਕਿਆ ਬਾਤ ਹੈ
ਜਿਸ ਟਾਈਮ ਅਸੀਂ ਛੋਟੇ ਹੁੰਦੇ ਇੱਥੇ ਪੜ੍ਹਦੇ ਹੁੰਦੇ ਸੀ ਸਕੂਲ, ਅਤੇ ਸਾਡੇ ਅੰਦਰ ਗੁਰਦੁਆਰਾ ਸਾਹਿਬ 'ਚ ਜਲ ਆ ਜਾਂਦਾ ਸੀ ਅੰਦਰ।
ਜੀ।
ਫਿਰ ਮੈਡਮਾਂ ਸਾਨੂੰ ਭੇਜਦੀਆਂ ਹੁੰਦੀਆਂ ਸੀ ਵੀ ਜਾਓ ਉੱਥੇ ਜਲ ਕੱਢੋ। ਫਿਰ ਬਾਬੇ ਕਾਰ ਸੇਵਾ ਵਾਲਿਆਂ ਨੇ ਇਹ ਬੋਲੀ ਮਤਲਬ ਪੁਰਾਤਨ ਸਥਾਨ ਨਵਾਂ ਬਣਾਇਆ ਜੀ।
ਇਹ ਜਲ ਵੇਖੀਏ ਵੀ ਜਿੱਥੇ ਵੀ ਪਿੱਛੇ ਉਹ ਪਾਰਕਿੰਗ ਹੈ, ਪਾਰਕਿੰਗ ਜਿੱਥੇ ਜਗ੍ਹਾ, ਉਹਦੇ ਨਾਲੋਂ ਤਕਰੀਬਨ ਇੱਕ ਡੇਢ ਫੁੱਟ ਦਾ ਲਾਈਏ ਵੀ ਇੱਕ ਡੇਢ ਫੁੱਟ ਤੇ ਜਲ ਹੈ, ਇੱਕ ਡੇਢ।
ਤੇ ਇਹ ਜਲ, ਹਾਂਜੀ ਹਾਂਜੀ,
ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਇਹ ਕਥਾ ਜਿਹੜੀ ਹੈ ਜੀ, ਇਹ ਬੇਅੰਤ ਹੈ, ਅਕੱਥ ਕਥਾ ਹੈ ਮਹਾਰਾਜ ਦੀ।
ਉੱਪਰ ਚੱਲ ਰਿਹਾ ਧਰਤੀ ਤੋਂ, ਵੇਖੋ ਕਿੰਨਾ ਉੱਪਰ,
ਉਂਝ ਜੇ ਸ਼ਹਿਰ ਦੇ ਵਿੱਚ ਨਲਕਾ ਵੀ ਲਾਈਏ ਤਾਂ ਸੌ ਡੇਢ ਸੌ ਫੁੱਟ ਤੋਂ ਨਲਕਾ ਨਹੀਂ ਹੁੰਦਾ, ਪਰ ਇਹ ਸਤਿਗੁਰਾਂ ਦੀ ਜ਼ਹਰ ਕਲਾ ਜਿਹੜੀ ਹੈ ਵਰਤ ਰਹੀ ਹੈ। ਧਰਤੀ ਦੇ ਤਕਰੀਬਨ ਇੱਕ ਡੇਢ ਫੁੱਟ ਦਾ ਲਾਈਏ ਵੀ ਫਰਕ ਕਹਿੰਦੇ ਜਲ ਜਿਹੜਾ ਆਪਾਂ ਖੜੇ ਆ, ਉੱਚੇ ਖੜੇ ਆ।
ਇਹ ਉੱਪਰ ਹੀ ਚੱਲ ਰਿਹਾ ਜੀ, ਇਹ ਉੱਪਰ ਚੜਿਆ ਜੀ।
ਸੋ ਇੱਕ ਵਾਰ ਇਹ ਦੇਖ ਸਕਦੇ ਹੋ ਕਿ ਸਿਰਫ ਇਹੀ ਕਹਿ ਸਕਦੇ ਹਾਂ ਕਿ ਗੁਰੂ ਤੋਂ ਉੱਤੇ ਕੁਛ ਨਹੀਂ ਹੈ। ਗੁਰੂ ਤੋਂ ਬੇਮੁਖ ਹੋ ਗਏ ਤਾਂ ਅਸੀਂ ਹਰ ਇਨਸਾਨੀਅਤ, ਹਰ ਧਰਮ ਤੋਂ ਬੇਮੁਖ ਹੋ ਚੁੱਕੇ ਹਾਂ। ਆਪਣਾ ਜੀਵਨ ਸਫਲ ਕਰਨਾ, ਆਪਣੇ ਧਾਰਮਿਕ ਸਥਾਨਾਂ ਤੇ ਜਾਈਏ ਅਸੀਂ। ਜੇਕਰ ਅਸੀਂ ਐਡਵੈਂਚਰ ਕਰਨਾ ਤਾਂ ਕਰੀਏ, ਅਸੀਂ ਮਨਾ ਨਹੀਂ ਕਰਦੇ, ਕਿਉਂਕਿ ਹਰ ਕਿਸੇ ਦੀ ਇੱਕ ਜ਼ਿੰਦਗੀ ਹੈ, ਪਰ ਆਪਣੇ ਧਾਰਮਿਕ ਸਥਾਨਾਂ ਨੂੰ ਪਿੱਛੇ ਛੱਡ ਕੇ ਦੂਜੀਆਂ ਚੀਜ਼ਾਂ ਨੂੰ ਪਹਿਲ ਦੇਣੀ, ਗੁਰੂ ਤੋਂ ਬੇਮੁਖ ਹੋਣਾ, ਉਹ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਚੀਜ਼ਾਂ ਜਿਹੜੀਆਂ ਦੁੱਖ ਦੀਆਂ। ਆਪਣੀ ਨਵੀਂ ਪਨੀਰੀ ਆਪਣੇ ਬੱਚਿਆਂ ਨੂੰ ਜੇਕਰ ਅਸੀਂ ਚਾਹੀਏ ਤਾਂ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਲੈ ਕੇ ਆ ਸਕਦੇ ਹਾਂ, ਪਰ ਅੱਜ ਕੱਲ੍ਹ ਉਲਟਾ ਹੋ ਰਿਹਾ। ਮਾਂ-ਬਾਪ ਖੁਦ ਆਖਦੇ ਨੇ ਕਿ ਸਾਡੇ ਕੋਲ ਸਮਾਂ ਨਹੀਂ ਹੈ, ਪੁੱਤ ਤੂੰ ਮੋਬਾਇਲ ਫੜ ਲੈ, ਮੈਨੂੰ ਕੰਮ ਕਰ ਲੈਣ ਦੇ। ਤਾਂ ਜੇਕਰ ਅਸੀਂ ਕੰਮ ਕਰ ਰਹੇ ਹਾਂ, ਬੱਚਿਆਂ ਨੂੰ ਵੀ ਉਹੀ ਕੰਮ ਦੇ ਨਾਲ ਨਾਲ ਥੋੜ੍ਹਾ ਸਮਾਂ ਕੱਢ ਕੇ ਨਾਲ ਗੁਰਦੁਆਰਾ ਸਾਹਿਬ ਦਰਸ਼ਨ ਕਰਾ ਲਈਏ ਤਾਂ ਸ਼ਾਇਦ ਕਹਿ ਸਕਦੇ ਹਾਂ ਕਿ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਜਿਉਂ-ਜਿਉਂ ਵੱਡੇ ਹੁੰਦੇ ਜਾਣਗੇ, ਜਿਉਂ-ਜਿਉਂ ਉਮਰ ਵੱਧਦੀ ਜਾਏਗੀ, ਉਹ ਖੁਦ ਸਿਆਣੇ ਹੁੰਦੇ ਜਾਣਗੇ ਕਿ ਗੁਰੂ ਘਰ ਸਾਨੂੰ ਛੋਟੇ ਹੁੰਦਿਆਂ ਰੋਜ਼ ਲੈ ਕੇ ਜਾਂਦੇ ਰਹੇ ਹੈ ਤੇ ਅਸੀਂ ਗੁਰੂ ਘਰ ਰੋਜ਼ ਜਾਣਾ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਰਹਿਮਤ ਟੀਵੀ ਦੇ ਲਈ ਮੈਂ ਦਮਨਦੀਪ ਸਿੰਘ।